ਗੱਡੀਆਂ ਦੀਆਂ ਰੇਸਾਂ ਨੇ ਪਾ'ਤਾ ਖਿਲਾਰਾ!, ਬਣਿਆ ਕਿਸੇ ਲਈ ਜ਼ਿੰਦਗੀ ਤੇ ਮੌਤ ਦਾ ਸਵਾਲ! CCTV ਨੇ ਉਡਾਏ ਸਭ ਦੇ ਹੋਸ਼, ਅੱਖਾਂ ਰਹਿ ਜਾਣਗੀਆਂ ਅੱਡੀਆਂ। ਤਸਵੀਰਾਂ ਕਿਸੇ ਰਿਹਾਇਸ਼ੀ ਇਲਾਕੇ ਦੀਆਂ ਲੱਗ ਰਹੀਆਂ ਨੇ, ਜਿੱਥੇ ਕਿ ਆਲੇ ਦੁਆਲੇ ਕੋਠੀਆਂ ਤੇ ਮਕਾਨ ਬਣੇ ਹੋਏ ਨਜ਼ਰ ਆ ਰਹੇ ਨੇ ਤੇ ਸੜਕ ਤੋਂ ਵਾਹਨ ਵੀ ਲੰਘਦੇ ਹੋਏ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਤੇ ਇਸ ਆਵਾਜਾਈ ਦੇ ਵਿਚਕਾਰ ਐਨੇ 'ਚ ਕੁਝ ਅਜਿਹਾ ਵਾਪਰ ਜਾਂਦਾ ਹੈ ਕਿ ਦੇਖ ਕੇ ਤੁਹਾਡੀਆਂ ਵੀ ਅੱਖਾਂ ਅੱਡੀਆਂ ਹੀ ਰਹਿ ਜਾਣਗੀਆਂ। ਇਸ CCTV ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਦੋ ਮੁੰਡੇ ਆਪਣੇ ਬਰਾਬਰ ਸਕੂਟਰਾਂ ਤੇ ਗੱਲ ਕਰਦੇ ਹੋਏ ਲੰਘਦੇ ਨਜ਼ਰ ਆ ਰਹੇ ਨੇ ਤੇ ਕੁਝ ਸਮੇਂ ਬਾਅਦ ਇਹਨਾਂ ਦੇ ਨਾਲ, ਪਰ ਇਹ ਨਹੀਂ ਜਾਣਦੇ ਸੀ ਕਿ ਇਹ ਕਿਸੇ ਵੱਡੇ ਹਾਦਸੇ ਦਾ ਸ਼ਿਕਾਰ ਹੋ ਜਾਣਗੇ। ਦਰਅਸਲ ਇਹਨਾਂ ਦੋਹਾਂ ਮੁੰਡਿਆਂ ਦੇ ਉੱਪਰ ਤੇਜ਼ ਰਫ਼ਤਾਰ ਗੱਡੀਆਂ ਦਾ ਕਹਿਰ ਵਰਿਆ ਤੇ ਜਿਸ ਦੇ ਚਲਦਿਆਂ ਤੇਜ਼ ਰਫ਼ਤਾਰ ਰੇਸਾਂ ਲਗਾ ਰਹੀਆਂ ਗੱਡੀਆਂ ਨੇ ਇਹਨਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ। CCTV ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਦੋ ਨੌਜਵਾਨ ਮੁੰਡੇ ਆਪਣੇ ਆਪਣੇ ਸਕੂਟਰਾਂ ਦੇ ਉੱਪਰ ਸਵਾਰ ਹੋ ਕੇ ਪਿੱਛੇ ਬੈਗ ਟੰਗੇ ਹੋਏ ਨੇ ਤੇ ਦੇਖਣ 'ਚ ਲੱਗ ਰਿਹਾ ਹੈ ਕਿ ਕਿਤੇ ਪੜਨ ਜਾ ਰਹੇ ਨੇ, ਸ਼ਾਇਦ ਵਿਦਿਆਰਥੀ ਨੇ। ਇਸ ਸੜਕ ਤੋਂ ਲੰਘ ਰਹੇ ਹੁੰਦੇ ਨੇ ਤਾਂ ਇੰਨੇ ਦੇ ਵਿੱਚ ਹੀ ਜਿਵੇਂ ਹੀ ਇਹ ਇੱਥੋਂ ਲੰਘਦੇ ਨੇ ਤੇ ਕੁਝ ਦੇਰ ਬਾਅਦ ਇੱਕ ਕਾਲੇ ਰੰਗ ਦੀ ਗੱਡੀ ਉੱਥੇ ਖੜੀ ਹੋਈ ਇੱਕ ਵੱਡੀ ਕਾਲੇ ਰੰਗ ਦੀ ਗੱਡੀ ਦੇ ਵਿੱਚ ਆ ਵੱਜਦੀ ਹੈ ਤੇ ਗੱਡੀ ਦਾ ਟਾਇਰ ਵੀ ਪੁੜਕ ਕੇ ਸੜਕ ਦੇ ਦੂਜੇ ਕਿਨਾਰੇ ਤੇ ਜਾ ਡਿੱਗਦਾ ਹੈ। ਤੇ ਇਸੇ CCTV 'ਚ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਇੱਕ activa ਵੀ ਸੜਕ ਤੇ ਦੂਜੇ ਪਾਸੇ ਡਿੱਗਿਆ ਹੋਇਆ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ। ਤੇ ਇਹਨਾਂ ਤਸਵੀਰਾਂ ਨੂੰ ਦੇਖ ਕੇ ਤਾਂ ਇਹੀ ਲੱਗਦਾ ਹੈ ਕਿ ਇਸ activa ਦੀ ਕਿਸੇ ਗੱਡੀ ਦੇ ਨਾਲ ਟੱਕਰ ਹੋਈ ਹੈ, ਜਿਸ ਦੇ ਚੱਲਦਿਆਂ ਇਹ ਸੜਕ ਦੇ ਉੱਪਰ ਆ ਡਿੱਗਿਆ ਤੇ ਦੂਜੇ ਪਾਸੇ ਸਾਹਮਣੇ ਜੋ ਗੱਡੀ ਦੂਸਰੀ ਗੱਡੀ ਦੇ ਵਿੱਚ ਵੱਜੀ ਹੈ, ਦਰਅਸਲ ਇਹ ਉਹੀ ਗੱਡੀ ਹੈ ਜਿਸ ਦੇ ਵੱਲੋਂ ਇਸ activa ਤੇ ਸਵਾਰ ਇਹਨਾਂ ਨੌਜਵਾਨਾਂ ਨੂੰ ਟੱਕਰ ਮਾਰੀ ਗਈ ਹੈ ਤੇ ਇਹਨੇ ਦੇ ਵਿੱਚ ਹੀ ਉੱਥੇ ਇੱਕ ਹੋਰ ਗੱਡੀ ਆ ਕੇ ਰੁਕਦੀ ਹੈ। ਦਰਅਸਲ ਇਹ ਦੋਵੇਂ ਗੱਡੀਆਂ ਰੇਸਾਂ ਲਗਾ ਰਹੀਆਂ ਸੀ ਤੇ ਇਹਨਾਂ ਗੱਡੀਆਂ ਦੇ ਰੇਸਾਂ ਲਾਉਣ ਦੇ ਚੱਕਰ ਦੇ ਵਿੱਚ, ਇੱਕ ਦੂਸਰੇ ਨੂੰ ਓਵਰਟੇਕ ਕਰਨ ਦੇ ਚੱਕਰ ਦੇ ਵਿੱਚ ਇਹ ਵੱਡਾ ਹਾਦਸਾ ਵਾਪਰ ਗਿਆ, ਜਿਸ ਦੀ CCTV ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਿਵੇਂ ਹੀ ਤੇਜ਼ ਰਫ਼ਤਾਰ ਗੱਡੀ ਇਸ activa ਨੂੰ ਟੱਕਰ ਮਾਰਦੀ ਹੈ ਤੇ ਦੂਜੇ ਪਾਸੇ ਖੜੀ ਇੱਕ ਗੱਡੀ 'ਚ ਜਾ ਵੱਜਦੀ ਹੈ, ਤਾਂ ਇਸ ਸਭ ਦਾ ਖੜਕਾ ਸੁਣ ਕੇ ਲੋਕ ਆਪੋ ਆਪਣੇ ਘਰਾਂ ਤੋਂ ਬਾਹਰ ਨਿਕਲ ਆਉਂਦੇ ਨੇ ਤੇ ਸੜਕ ਦੇ ਉੱਪਰ ਵੱਡਾ ਜਾਮ ਲੱਗ ਜਾਂਦਾ ਹੈ। ਲੋਕ ਉੱਥੇ ਖੜ ਕੇ ਆਪਣੇ ਵਾਹਨ ਖੜਾ ਕੇ ਇਸ ਹਾਦਸੇ ਦਾ ਸ਼ਿਕਾਰ ਹੋਏ ਨੌਜਵਾਨ ਨੂੰ ਸਾਂਭਣ ਦੀ ਕੋਸ਼ਿਸ਼ ਕਰਦੇ ਨੇ ਤੇ ਇਹ ਹਾਦਸੇ ਦੀਆਂ ਖੌਫਨਾਕ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ 'ਚ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਇਸ ਖੌਫਨਾਕ ਹਾਦਸੇ ਦੇ ਵਿੱਚ activa ਦੇ ਪਰਖੱਚੇ ਉੱਡ ਗਏ ਨੇ ਤੇ ਉਸ ਦਾ ਪੂਰਾ ਇੰਜਰ ਪਿੰਜਰ ਬਾਹਰ ਆ ਗਿਆ ਤੇ ਤੇਜ਼ ਰਫ਼ਤਾਰ ਗੱਡੀ ਦਾ ਵੀ ਟਾਇਰ ਖੁੱਲ ਜਾਂਦਾ ਹੈ ਤੇ ਜਿਸ ਦੇ ਚੱਲਦਿਆਂ ਉਹ ਉੱਥੇ ਖੜੀ ਇੱਕ ਗੱਡੀ ਦੇ ਵਿੱਚ ਜਾ ਵੱਜਦੀ ਹੈ ਤੇ ਉਸ ਦਾ ਵੀ ਵੱਡਾ ਨੁਕਸਾਨ ਕਰ ਦਿੰਦੀ ਹੈ। activa ਦੀ ਹਾਲਤ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਜ਼ੋਰਦਾਰ ਟੱਕਰ ਇਸ activa ਦੇ ਵਿੱਚ ਵੱਜੀ ਹੋਏਗੀ। activa ਦੇ ਵਿੱਚ ਚਾਬੀ ਵੀ ਲੱਗੀ ਰਹਿ ਗਈ ਤੇ ਉਧਰ ਸਥਾਨਕ ਲੋਕਾਂ ਨੇ ਹਾਦਸੇ ਦੀ ਖੌਫਨਾਕ ਕਹਾਣੀ ਦੱਸੀ ਹੈ, ਜਿਸ ਨੂੰ ਸੁਣ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ।
ਹਾਂਜੀ, ਇਹ ਦੋ ਗੱਡੀਆਂ ਆ ਰਹੀਆਂ ਜੀ ਤੇਜ਼ ਇੱਧਰੋਂ ਜੀ।
ਹਾਂਜੀ।
ਤੇ ਉਧਰੋਂ activa ਵਾਲਾ ਆ ਰਿਹਾ ਸੀ। activa ਵਾਲਾ ਇਸ ਗੱਡੀ ਦੇ ਵਿੱਚ ਆ ਕੇ ਵੱਜਿਆ।
ਹਾਂਜੀ।
ਤੇ ਪਿਛਲੀ ਗੱਡੀ ਉਹ ਦੂਜੀ ਗੱਡੀ ਵਿੱਚ ਆ ਕੇ ਵੱਜੀ।
ਦੂਜੀ ਗੱਡੀ ਜਿਹੜੀ ਸੀ?
ਦੂਜੀ ਸੀਗੀ, ਉਹ ਲੈ ਗਈ ਉੱਥੇ ਜੀ, ਵੈਂਟੋ ਸੀ ਸ਼ਾਇਦ।
ਠੀਕ ਹੈ।
ਹਾਂਜੀ।
ਔਰ ਕਿੱਦਾਂ ਲੱਗਦਾ ਵੀ ਘਟਨਾ ਦਾ ਕਾਰਨ ਕੀ ਹੈ ਔਰ ਜਿਹੜਾ activa ਚਲਾ ਰਿਹਾ ਸੀ ਕੋਈ ਕਿੰਨੀ ਉਮਰ
ਓਵਰ ਸੀ।
ਉਹ ਤਾਂ ਪਰਲੇ ਪਾਸੇ ਸੀਗਾ,
ਦਾ ਲੱਗ ਰਿਹਾ ਸੀ ਬੱਚਾ?
ਉਹ ਤਾਂ ਗਿਆਰ੍ਹਵੀਂ ਬਾਰ੍ਹਵੀਂ ਦਾ ਹੋਊਗਾ ਜੀ।
ਉਹ ਪਰਲੇ ਪਾਸੇ ਸੀਗਾ।
ਵੀ ਨਾਬਾਲਿਗ ਬੱਚਾ ਸੀ? ਅੰਡਰ ਏਜ?
ਹਮ, ਇਹ ਨਹੀਂ ਮੈਂ ਕਹਿ ਇਹ ਨਹੀਂ ਮੈਂ ਕਹਿ ਸਕਦਾ ਜੀ ਕਿ ਸ਼ਾਇਦ ਲਾਇਸੈਂਸ ਹੋਵੇ ਜੇ, ਕਿਉਂਕਿ ਸੋਲਾਂ ਸਾਲ ਤੋਂ ਉੱਤੇ ਲਾਇਸੈਂਸ ਬਣ ਜਾਂਦਾ ਵਾ
ਅਠਾਰਾਂ ਸਾਲ ਦਾ ਕਹਿੰਦੇ ਆ।
ਹਾਂਜੀ, ਜੀ।
ਕਿ ਉਹਦੇ ਕੋਲ activa ਸੀ ਵਿਦਆਊਟ ਗੇਅਰ ਵਾਲੀ।
ਅੱਛਾ, ਵਿਦਆਊਟ ਗੇਅਰ ਵਾਲੀ।
ਹਾਂ, ਉਹਦਾ ਸੋਲਾਂ ਸਾਲ ਤੋਂ ਉੱਤੇ ਲਾਇਸੈਂਸ ਬਣ ਜਾਂਦਾ ਜੀ।
ਹਾਂਜੀ ਜੀ।
ਤੇ ਉਹਦੇ 'ਚ ਬਾਰੇ ਮੈਂ ਕੋਈ ਵੀ ਬਿਆਨ ਨਹੀਂ ਦੇ ਸਕਦਾ ਜੀ।
ਠੀਕ ਹੈ, ਰਾਈਟ ਹੋ ਗਿਆ।
ਹਾਂਜੀ।
ਇਹ ਕਿੱਦਾਂ ਸਮਝ ਵੀ ਐਕਸੀਡੈਂਟ ਦਾ ਕਾਰਨ ਕੀ ਬਣੇ? ਸਪੀਡ ਜ਼ਿਆਦਾ ਸੀ ਕਾਰਨ?
overspeed ਸੀ, ਓਵਰ ਸੀ, ਦੋਨੋਂ ਗੱਡੀਆਂ overspeed ਸੀ।
overspeed ਸੀ। ਕੋਈ ਰੇਸ ਵਗੈਰਾ ਲਗਾ ਰਹੇ ਸੀ ਜਾਂ ਕਿੱਦਾਂ?
ਹਾਂਜੀ, ਕਹਿ ਸਕਦੇ ਹਾਂ ਜੀ।
ਅੱਛਾ, ਰੇਸ ਵਗੈਰਾ ਲਗਾ ਰਹੇ ਸੀ ਕੋਈ।
ਹਾਂਜੀ।
ਤੇ ਬੱਚਾ ਕਿੱਧਰੋਂ ਆ ਰਿਹਾ ਸੀ
ਸਕੂਲ ਦੇ ਕੁੜੀਆਂ ਮੁੰਡੇ ਹੀ ਸੀਗੇ।
ਕਿਹੜਾ ਜੀ?
ਜਿਹੜਾ activa ਵਾਲਾ?
activa ਵਾਲਾ ਇੱਧਰੋਂ ਆ ਰਿਹਾ ਸੀਗਾ ਜੀ।
ਠੀਕ ਹੈ। ਜਾਨੀ ਨੁਕਸਾਨ ਕਿਹਦਾ ਹੋਇਆ ਭਾਜੀ?
ਜ਼ਿਆਦਾ ਹੀ ਨੁਕਸਾਨ ਤਾਂ ਮੁੰਡੇ ਦਾ ਹੀ ਹੋਇਆ ਜੀ, ਜਿਹਦਾ activa ਵਾਲੇ ਦਾ।
ਮੁੰਡਾ ਤਾਂ ਵਿਚਾਰਾ ਵੈਂਟੀਲੇਟਰ ਤੇ ਪਿਆ ਆ।
ਵੀ ਜੀ ਵੀ ਕੋਈ ਸੱਟ ਵਗੈਰਾ ਜ਼ਿਆਦਾ ਲੱਗੀ ਦੇਖਿਆ ਤੁਸੀਂ?
ਹਾਂਜੀ, ਉਹ ਦੀਪ ਹਸਪੀਟਲ ਜਾ ਕੇ ਦੇਖ ਲਓ, ਤੁਹਾਨੂੰ ਪਤਾ ਲੱਗ।
ਉਧਰ ਇਸ ਤੇਜ਼ ਰਫ਼ਤਾਰ ਕਾਰਾਂ ਦੇ ਕਹਿਰ ਦੇ ਚੱਲਦਿਆਂ ਜਿਸ ਨੌਜਵਾਨ ਨੂੰ ਇਹਨਾਂ ਦੇ ਵੱਲੋਂ ਟੱਕਰ ਮਾਰੀ ਗਈ ਹੈ, ਉਸ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ ਤੇ ਉੱਥੇ ਹੀ ਇਸ ਮੌਕੇ ਆਪਣੇ ਘਰਾਂ ਤੋਂ ਨਿਕਲੇ ਹੋਏ ਲੋਕਾਂ ਦੇ ਵਿੱਚ ਬਜ਼ੁਰਗ ਮਹਿਲਾਵਾਂ ਦਾ ਕਹਿਣਾ ਹੈ ਉਹ ਇਸ ਤੇਜ਼ ਰਫ਼ਤਾਰੀ ਦੇ ਚੱਲਦੇ ਕਾਫੀ ਪਰੇਸ਼ਾਨ ਨੇ ਤੇ ਉਹਨਾਂ ਨੇ ਆਪ ਮੁਹਾਰੇ ਹੀ ਕਹਿ ਦਿੱਤਾ ਕਿ ਉਹ ਤਾਂ ਆਪ ਹੀ ਇੱਥੇ ਰਹਿ ਕੇ ਪਰੇਸ਼ਾਨ ਨੇ।
ਕਾਫੀ ਦੇਰ ਬਾਅਦ ਪੁਲਿਸ ਆਈ ਆ, ਠੀਕ ਹੈ ਨਾ?
ਹਾਂਜੀ।
ਅਸੀਂ ਫੋਨ ਕੀਤੇ ਪੁਲਿਸ ਨੂੰ, ਮੇਰੇ ਬੇਟੇ ਨੇ ਕੀਤਾ, ਮੇਰੇ ਹਸਬੰਡ ਨੇ ਕੀਤਾ। ਕਾਫੀ ਦੇਰ ਬਾਅਦ ਪੁਲਿਸ ਆਈ ਆ। ਪੁਲਿਸ ਨੇ ਆ ਕੇ ਜਿਹੜਾ ਮੁੰਡੇ ਦਾ ਅ, ਗੱਡੀ ਵਾਲੇ ਦਾ ਅ, ਡੈਡੀ ਸੀਗਾ, ਉਹਦੇ ਨਾਲ ਗੱਲ ਕੀਤੀ ਆ। ਉਹ ਕਹਿੰਦਾ ਜੋ ਨੁਕਸਾਨ ਹੋਇਆ ਮੈਂ ਭਰ ਦਊਂਗਾ। ਮੇਰਾ ਬੇਟਾ ਪੰਜਾਹ ਦੀ ਸਪੀਡ ਹੈ, ਜਿਹੜਾ ਕਿ ਦੋ ਸੌ ਤੋਂ ਘੱਟ ਸਪੀਡ ਨਹੀਂ ਹੋਊਗੀ। ਹਾਂ ਹਾਂ ਕਹਿੰਦਾ ਪੰਜਾਹ ਦੀ ਸਪੀਡ ਤੇ ਸੀ, ਕਿਉਂਕਿ ਤੁਸੀਂ ਕੈਮਰੇ ਦੇਖ ਸਕਦੇ ਸਭ ਦੇ, ਕਿੰਨੀ ਸਪੀਡ ਸੀ ਉਸ ਬੱਚੇ ਦੀ। ਤੇ ਹਾਂ, ਤੇ ਉਹ ਸਭ ਦੇ ਕੈਮਰੇ 'ਚ ਆਇਆ। ਔਰ ਉਹ ਜਿਹੜਾ ਬੱਚਾ ਗੱਡੀ ਵਾਲਾ ਹੈ ਨਾ, ਉਹ ਦੋ ਕੁੜੀਆਂ ਦੀ ਗੱਡੀ ਅੱਗੇ ਸੀ, ਇਹਦੀ ਪਿੱਛੇ ਸੀ, ਅ- ਇੱਕ ਦੂਜੇ ਨੂੰ ਓਵਰਟੇਕ ਕਰ ਰਹੇ ਸੀ।
ਅੱਛਾ, ਓਵਰਟੇਕ ਕੋਈ ਰੇਸ ਵਗੈਰਾ ਲਗਾਈ?
ਓਵਰਟੇਕ ਕਰਦੇ ਰੇਸ ਕਰ ਰਹੇ ਸੀ। ਜਿਹੜਾ activa ਵਾਲਾ ਮੁੰਡਾ ਸੀ, ਉਹ ਵੀ ਸਕੂਲ ਤੋਂ ਕੋਈ ਆਪਣਾ ਟਿਊਸ਼ਨ ਪੜ੍ਹ ਕੇ ਆ ਰਿਹਾ ਸੀ ਤੇ ਉਹ ਉਧਰਲੇ ਪਾਸੇ ਪਰਲੀ ਸਾਈਡ ਤੇ ਸੀ, ਉਹਦੇ ਵਿੱਚ ਗੱਡੀ ਜਿੱਦਾਂ ਵੱਜੀ ਨਾ, ਮੁੰਡਾ ਉਲਟ ਕੇ ਕਿੱਡੀ ਦੂਰੋਂ ਥੱਲੇ ਡਿੱਗਿਆ। ਉਹ ਮੁੰਡਾ ਤਾਂ ਹੁਣ ਵੈਂਟੀਲੇਟਰ ਤੇ ਪਿਆ ਦੀਪ ਹਸਪੀਟਲ, ਉੱਥੋਂ ਜਾ ਕੇ ਤੁਸੀਂ ਬਿਆਨ ਲੈ ਸਕਦੇ ਆ।
ਤੇ ਮਤਲਬ ਮੈਡਮ, ਜਿਹੜੇ ਇਹ ਗੱਡੀ ਚਲਾ ਰਹੇ ਸੀ, ਉਹ ਕਿੰਨੀ ਕੁ ਉਮਰ ਦੇ ਲੱਗ ਰਹੇ ਸੀ ਤੁਹਾਨੂੰ?
ਉਹ ਮੁੰਡੇ ਨੂੰ ਤਾਂ ਬੜਾ ਉਹਨਾਂ ਨੇ ਫਟਾਫਟ ਦੜਾ ਦਿੱਤਾ। ਜਿਹੜੇ
ਕਿੰਨੀ ਤੇਜ਼ ਦਾ ਲੱਗ ਰਿਹਾ ਸੀ ਜਿਹੜਾ ਚਲਾ ਰਿਹਾ ਸੀ?
ਜਿਹੜਾ ਮੁੰਡਾ ਚਲਾ ਰਿਹਾ ਸੀ, ਉਹ ਨਹੀਂ ਮੈਂ ਦੇਖਿਆ ਸੀ। ਅਸੀਂ ਬਾਅਦ ਚ ਆਏ ਕਿ ਮੁੰਡਾ ਤਾਂ ਦੌੜੇ ਗਿਆ ਗੱਡੀ ਚੋਂ ਨਿਕਲ ਕੇ ਨਾ, ਜਿਹੜਾ ਚਲਾ ਰਿਹਾ ਸੀ।
ਅੱਛਾ ਜੀ, ਚਲਾ ਰਿਹਾ ਸੀ।
ਹਾਂ, ਤੇ ਉਹ ਜਿਹੜਾ activa ਵਾਲਾ ਸੀ, ਉਹ ਤਾਂ ਡਿੱਗੇ ਪਿਆ, ਉਹ ਤਾਂ ਵਿਚਾਰੇ ਦਾ ਪਤਾ ਹੀ ਨਹੀਂ ਹਾਲੇ। ਉਹ ਹੈਗਾ ਵੀ ਗਰੀਬਾਂ ਦਾ ਹੀ ਬੱਚਾ ਹੈ। ਇਹ ਜਿਹੜੇ ਹੈਗੇ ਆ ਸੋਨਾ ਟਾਇਰ ਵਾਲੇ, ਇਹ ਤਾਂ ਕਹਿੰਦੇ ਜਿੰਨੇ ਪੈਸੇ ਲੱਗਦੇ ਅਸੀਂ ਲਾਵਾਂਗੇ।
ਅੱਛਾ, ਸੋਨਾ ਟਾਇਰ ਵਾਲੇ ਦੀ ਗੱਡੀ।
ਹਾਂ, ਖੜੀ ਹੈ ਜਿਹੜੀ ਗੱਡੀ।
ਤੇ ਜਿਹੜੀ ਦੂਜੀ ਗੱਡੀ ਹੈ, ਉਹਨਾਂ ਬਾਰੇ ਕੁਝ ਪਤਾ ਲੱਗਿਆ?
ਹਾਂ, ਇਹ ਜਿਹੜੀ ਦੂਜੀ ਗੱਡੀ ਉਹ ਇਹਨਾਂ ਦੀ ਇਹਨਾਂ ਦੀ ਖੜੀ ਸੀ, ਇਹ ਬੈਂਕ ਜਾ ਰਹੇ ਸੀ।
ਅੱਛਾ, ਖੜੀ ਗੱਡੀ ਦੇ ਵਿੱਚ।
ਹੂੰ, ਉਹ ਨਾ ਉਹ ਵੀ ਉਹਨਾਂ ਦੀ ਸੀ। ਹਾਂ, ਉਹ ਵੀ ਉਹਨਾਂ ਦੀ ਸੀਗੀ, ਹਾਂਜੀ।
ਅੱਛਾ, ਉਹ ਵੀ ਉਹਨਾਂ ਦੀ। ਅੱਛਾ, ਦੋਨੋਂ ਗੱਡੀਆਂ ਆਪਸ ਵਿੱਚ ਰੇਸ ਲਗਾ ਰਹੀਆਂ ਸੀ।
ਰੇਸ ਤੇ ਜਿਹੜੀਆਂ ਜਾ ਰਹੀਆਂ, ਦੋ ਗੱਡੀਆਂ ਸੀ ਆਪਸ ਵਿੱਚ ਹੀ, ਇਹੋ ਅੱਗੇ ਪਿੱਛੇ ਹੋ ਰਹੇ ਸੀ, ਕੁੜੀਆਂ ਮੁੰਡੇ ਸੀਗੇ। ਉਹ ਤਾਂ ਵਿਚਾਰਾ ਗਰੀਬ ਐਵੇਂ ਹੀ ਮਾਰਿਆ ਗਿਆ।
ਉਧਰ ਇਸ ਖੌਫਨਾਕ ਹਾਦਸੇ ਦੇ ਵਿੱਚ ਜ਼ਖਮੀ ਹੋਇਆ ਮੁੰਡਾ ਕਿਸੇ ਗਰੀਬ ਪਰਿਵਾਰ ਦਾ ਦੱਸਿਆ ਜਾ ਰਿਹਾ ਹੈ, ਇਹ ਲੋਕਾਂ ਦਾ ਕਹਿਣਾ ਹੈ ਜਿਨ੍ਹਾਂ ਨੇ ਕਿ ਇਸ ਹਾਦਸੇ ਨੂੰ ਦੇਖਿਆ। ਲੋਕਾਂ ਦੇ ਘਰਾਂ 'ਚ CCTV ਲੱਗੇ ਹੋਏ ਸੀ, ਜਿਸ ਦੇ ਵਿੱਚ ਕਿ ਇਹ ਖੌਫਨਾਕ ਤੇਜ਼ ਰਫ਼ਤਾਰ ਗੱਡੀਆਂ ਦਾ ਕਾਰਾ ਕੈਦ ਹੋ ਗਿਆ। ਉਧਰ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ, ਉਹ ਤੁਸੀਂ ਵੀ ਸੁਣੋ ਕੀ ਕੁਝ ਕਹਿਣਾ ਹੈ ਪੁਲਿਸ ਅਧਿਕਾਰੀ ਦਾ।
ਇਹ ਅੱਜ ਕਰੀਬ ਸਾਢੇ ਪੰਜ ਵਜੇ ਦੀ ਗੱਲ ਆ ਸ਼ਾਮ ਦੀ।
ਜੀ।
ਬਾਲ ਭਾਰਤੀ ਸਕੂਲ ਦੇ ਸਾਹਮਣੇ ਜਿਹੜੇ ਡਰਮਾਂ ਵਾਲੇ ਚੌਂਕ ਨੂੰ ਸੜਕ ਜਾਂਦੀ ਆ, ਉਧਰੋਂ ਕੋਈ ਗੱਡੀ ਆ ਰਹੀ ਸੀ ਕਰੂਜ਼।
ਹਾਂਜੀ। ਹਾਂਜੀ।
ਗੱਡੀ ਨੰਬਰ ਹੈਗਾ ਪੀ ਬੀ ਦਸ ਡੀ ਵਾਈ ਸੈਂਤੀ ਜ਼ੀਰੋ ਚਾਰ।
ਹੂੰ।
ਇਹ ਪਤਾ ਲੱਗਾ ਵੀ ਦੋ ਗੱਡੀਆਂ ਸੀਗੀਆਂ ਬਰਾਬਰ ਆ ਰਹੀਆਂ, ਇਹਨਾਂ ਵਿੱਚੋਂ ਇੱਕ ਜਿਹੜੀ ਕਰੂਜ਼ ਗੱਡੀ ਆ, ਇਹਨੇ ਇੱਕ activa ਨੂੰ ਹਿੱਟ ਕੀਤਾ, ਜਿਹਦਾ activa ਦਾ ਨੰਬਰ ਹੈਗਾ ਵਾ ਪੀ ਬੀ ਦਸ ਜੀ ਵਾਈ ਤਰੇਹਠ ਪੈਂਹਠ। ਇਹਨੂੰ ਜਪਜੀਤ ਸਿੰਘ ਨਾਮ ਦਾ ਬੱਚਾ ਗੱਡੀ activa ਚਲਾ ਰਿਹਾ ਸੀ, ਇਹਨੂੰ ਹਿੱਟ ਕੀਤਾ। ਬੱਚਾ ਇੰਜਰਡ ਹੋ ਗਿਆ ਵਾ। ਬੱਚੇ ਨੂੰ ਜਿਹੜਾ ਮੌਕੇ ਤੇ ਦੀਪ ਹਸਪਤਾਲ ਲੈ ਗਏ, ਉੱਥੇ ਐਡਮਿਟ ਆ ਜੀ। ਗੱਡੀ ਦੇ ਨੰਬਰ ਤੋਂ ਜਿਹੜਾ ਹੈਗਾ ਵਾ ਮੌ- ਮਤਲਬ ਜਿਹੜਾ ਚਲਾ ਰਿਹਾ, ਉਹ ਨਹੀਂ ਸਾਨੂੰ ਮੌਕੇ ਤੇ ਮਿਲਿਆ। ਉਹਦੀ ਅਸੀਂ ਕੱਢ ਕੇ ਓਨਰ ਡਿਟੇਲ ਕੱਢ ਕੇ ਤੇ ਬੱਚੇ ਦਾ ਬਿਆਨ, ਜਿਹੜਾ ਇੰਜਰਡ ਉਹਦਾ ਬਿਆਨ ਹਾਸਲ ਕਰਕੇ ਕਾਰਵਾਈ ਕਰਾਂਗੇ।
ਠੀਕ ਹੈ। ਸਰ, ਬੱਚੇ ਦੀ ਕਿੰਨੀ ਉਮਰ ਔਰ ਕਿਹੜੀ ਜਗ੍ਹਾ ਦਾ ਰਹਿਣ ਵਾਲਾ ਹੈ?
ਬੱਚਾ ਜੀ ਇਨ- ਸੰਤ ਇਨਕਲੇਵ ਦਾ ਰਹਿਣ ਵਾਲਾ। ਇੱਕ ਗੱਡੀ ਹੋਰ ਹਿੱਟ ਕੀਤੀ ਹੈ ਜੀ ਇਹਨਾਂ ਨੇ। ਗੱਡੀ ਖੜੀ ਸੀ ਗ੍ਰੈਂਡ ਵਿਟਾਰਾ।
ਹਾਂਜੀ।
ਇਹ ਖੜੀ ਗੱਡੀ ਦੇ ਵਿੱਚ ਵੀ ਇਹ ਕਰੂਜ਼ ਪਹਿਲਾਂ activa 'ਚ ਵੱਜੀ, ਫਿਰ ਉਸ ਤੋਂ ਬਾਅਦ ਇਹ ਖੜੀ ਗੱਡੀ ਨੂੰ ਇਹਨਾਂ ਨੇ ਮਤਲਬ ਟੱਚ ਕੀਤਾ, ਐਕਸੀਡੈਂਟ ਕੀਤਾ ਇਹਨਾਂ। ਉਸ ਟਾਈਮ ਜਿਹੜੇ ਖੜੇ ਲੋਕ, ਪਬਲਿਕ ਨੇ ਦੱਸਿਆ ਹੈਗਾ ਵਾ। ਬਾਕੀ ਹੁਣ ਮੌਕੇ ਤੇ ਕੋਈ CCTV ਹੁਣ ਖੰਗਾਲੇ ਜਾ ਰਹੇ ਆ, ਚੈੱਕ ਕਰਕੇ ਬਾਕੀ ਕਰਾਂਗੇ।
ਠੀਕ ਹੈ ਜੀ। ਸਰ, ਕਿੰਨੀ ਕੁ ਸਪੀਡ ਗੱਡੀਆਂ ਦੀ ਕੁਛ ਪਤਾ ਲੱਗਿਆ ਤੁਹਾਨੂੰ ਕੁਛ ਇਹਦੇ ਬਾਰੇ?
ਸਾਨੂੰ ਦੱਸਣ 'ਚ ਪਤਾ ਲੱਗਾ ਵੀ ਸਪੀਡ ਤੇ ਸੀ ਗੱਡੀ, ਬਾਕੀ ਹੁਣ ਇਹ ਐਗਜ਼ੈਕਟ ਨਹੀਂ ਪਤਾ ਹੈਗਾ ਕੈਮਰੇ 'ਚ ਪਤਾ।
ਸਰ, ਗੱਡੀ ਦੇ ਪਿੱਛੇ ਕੁਛ ਨਾਮ ਲਿਖਿਆ ਪਿਆ ਹੈ ਸੋਨਾ ਟਾਇਰ ਬਾਰੇ, ਕੀ ਕੋਈ ਪੁਸ਼ਟੀ ਹੋਈ ਸਰ ਇਸ ਚੀਜ਼ ਦੀ?
ਸੋ ਹੀ ਅਸੀਂ ਹੁਣ ਗੱਡੀ ਦੇ ਮਤਲਬ ਨੰਬਰ ਤੋਂ ਓਨਰ ਡਿਟੇਲ ਕਢਾ ਕੇ ਅਗਲੀ ਕਾਰਵਾਈ ਕਰਾਂਗੇ।
ਜਿੱਥੇ ਇੱਕ ਪਾਸੇ ਤੇਜ਼ ਰਫ਼ਤਾਰ ਗੱਡੀਆਂ ਨੇ ਰੇਸਾਂ ਲਾਉਣ ਦੇ ਚੱਕਰ ਵਿੱਚ ਕਿਸੇ ਦੇ ਬੱਚੇ ਦੀ ਜਾਨ ਨੂੰ ਬਿਪਤਾ ਦੇ ਵਿੱਚ ਪਾ ਦਿੱਤਾ, ਤਾਂ ਉੱਥੇ ਹੀ ਜਿਨ੍ਹਾਂ ਮਾਪਿਆਂ ਦੇ ਵੱਲੋਂ ਆਪਣੇ ਬੱਚਿਆਂ ਨੂੰ ਵਾਹਨ ਉਹਨਾਂ ਦੇ ਹੱਥਾਂ ਵਿੱਚ ਫੜਾ ਦਿੱਤੇ ਜਾਂਦੇ ਨੇ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਹੈ। ਭਾਵੇਂ ਗੱਲ ਗੱਡੀ ਸਵਾਰ ਦੀ ਕੀਤੀ ਜਾਵੇ ਜਾਂ ਫਿਰ activa ਲੈ ਕੇ ਜਾ ਰਹੇ ਇਹਨਾਂ ਮੁੰਡਿਆਂ ਦੀ। ਇਸ ਪੂਰੇ ਮਾਮਲੇ 'ਚ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਕੀ ਕੁਝ ਕਾਰਵਾਈ ਕਰਦੀ ਹੈ ਤੇ ਕਦੋਂ ਤੱਕ ਪੀੜਤ ਨੂੰ ਇਨਸਾਫ ਦਿਵਾਉਂਦੀ ਹੈ। jagbani ਟੀਵੀ ਦੇ ਲਈ ludhiana ਤੋਂ ਅਰੁਣ ਦੀ ਰਿਪੋਰਟ।